Taylor Greene ਇੱਕ ਟਾਈਮ ਦੇ ਉੱਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦੀ ਬਹੁਤ ਤਕੜੀ ਸਪੋਰਟਰ ਰਹੀ ਹੈਗੀ ਆ ਤੇ ਹੁਣ ਪੂਰੀ ਉਹਨਾਂ ਦੇ ਵਿੱਚ ਲੜਾਈ ਚੱਲ ਰਹੀ ਆ ਤੇ ਅਸੈਸੀਨੇਸ਼ਨ ਥ੍ਰੈਟਸ ਵੀ ਮਾਰਜਰੀ ਟੇਲਰ ਗ੍ਰੀਨ ਦੇ ਅਗੇਂਸਟ ਹੋਈਆਂ ਹੈਗੀਆਂ। ਇਹ ਜਾਰਜੀਆ ਦੀ ਪੁਲਿਸ ਨੇ ਆਲਰੇਡੀ ਕਨਫਰਮ ਕਰ ਦਿੱਤਾ ਹੈਗਾ। ਟਰੰਪ ਉਹਨਾਂ ਨੇ ਇਹ ਕਿਹਾ ਵੀ ਮੈਂ ਕੋਈ ਵੀ ਸਪੋਰਟ ਨਹੀਂ ਕਰੂੰਗਾ, ਮੈਂ ਮਾਰਜਰੀ ਟੇਲਰ ਨੂੰ ਹਰਾਉਣਾ ਚਾਹੀਦਾ ਹੈਗਾ। ਪਰ ਮਾਰਜਰੀ ਟੇਲਰ ਦਾ ਪਿਛਲੇ ਦਿਨਾਂ ਦੇ ਵਿੱਚ ਜੋ ਸਟੈਂਡ ਲਿਆ ਗਿਆ ਆ, ਉਹਦੇ ਨਾਲ ਬਹੁਤ ਸਾਰੇ ਜਿਹੜੇ ਡੈਮੋਕਰੇਟਸ ਆ, ਉਹ ਵੀ ਉਹਦਾ ਜਿਹੜਾ ਸਾਥ ਦੇ ਰਹੇ ਹੈਗੇ ਆ, ਖਾਸ ਕਰਕੇ ਇਮੀਗ੍ਰੇਸ਼ਨ ਨੂੰ ਵੀ ਲੈ ਕੇ, ਕਿਉਂਕਿ ਇੱਕ ਪਾਸੇ ਉਹ ਕਹਿ ਰਹੀ ਆ ਵੀ ਜਿਹੜੀ H1B ਵਗੈਰਾ ਬੰਦ ਹੋਣਾ ਚਾਹੀਦਾ, ਦੂਸਰੇ ਪਾਸੇ ਉਹ ਇਹ ਵੀ ਕਹਿ ਰਹੀ ਆ ਵੀ ਜਿਹੜੀਆਂ ਬਹੁਤ ਸਾਰੀਆਂ ਜੌਬਸ ਆ ਉਹ ਅਮਰੀਕਨ ਕਰਦੇ ਨਹੀਂ, ਸੋ ਉਹ ਵੀ ਸਾਨੂੰ ਚਾਹੀਦੀਆਂ ਹੈਗੀਆਂ। ਇਹ ਸਾਰੇ ਕਾਸੇ ਚੋਂ ਹੁਣ ਇਹ ਨਿਕਲ ਕੇ ਆਇਆ ਵੀ ਮਾਰਜਰੀ ਟੇਲਰ ਗ੍ਰੀਨ GOP ਦੀ 2028 ਦੀ ਨੋਮੀਨੀ ਹੋ ਸਕਦੀ ਹੈਗੀ ਆ। ਅੱਜ ਦਾ ਨਿਊਜ਼ ਵੀਕ ਮੈਗਜ਼ੀਨ ਇਹ ਕਹਿ ਰਿਹਾ ਵੀ ਉਹਦਾ GOP ਦਾ 2028 ਦਾ ਨੋਮੀਨੀ ਹੋਣਾ ਆਲਮੋਸਟ ਡਬਲ ਹੋ ਗਿਆ ਹੈਗਾ। ਸੋ ਇਹ ਇੱਕ ਟੱਕਰ ਜਿਹੜੀ ਆ ਜੇਡੀ ਵੈਂਸ ਉਹਨਾਂ ਨੂੰ ਦੇ ਸਕਦੀ ਹੈਗੀ ਆ। ਫਲੋਰੀਡਾ ਦੇ ਗਵਰਨਰ ਰੌਨ ਡਿਸੈਂਟਸ ਵੀ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਹੋ ਸਕਦੇ ਹੈਗੇ ਆ, ਪਰ ਜਿਸ ਹਿਸਾਬ ਦੇ ਨਾਲ ਮਾਰਜਰੀ ਗ੍ਰੀਨ ਲੇਡੀਜ਼ ਦੇ ਵਿਕਟਮਸ ਦੇ ਹੱਕ ਦੇ ਵਿੱਚ ਆਈ ਆ ਤੇ ਕਾਫੀ ਸਿੰਪਥੀ ਜਿਹੜੀ ਆ ਉਹਦੇ ਵੱਲ ਲੋਕਾਂ ਦੀ ਗਈ ਹੈਗੀ ਆ।
ਜੀ, ਜਿਹੜੀ ਅਸੈਸੀਨੇਸ਼ਨ ਅਟੈਂਪਟਸ ਦੀ ਗੱਲ ਆ, ਦੇਖੋ ਹਰਜੋਤ ਸਿੰਘ ਜੀ, ਕਿੱਡੀ ਮਾੜੀ ਜਿਹੜੀ ਗੱਲ ਆ। ਖੁਦ ਰਾਸ਼ਟਰਪਤੀ ਟਰੰਪ ਇੱਕ ਅਸੈਸੀਨੇਸ਼ਨ ਅਟੈਂਪਟ ਦੇ ਜਿਹੜੇ ਉਹ ਬਚੇ ਆ, ਉਸ ਤੇ ਬਾਲ-ਬਾਲ ਜਿਹੜਾ ਉਹਨਾਂ ਦਾ ਬਚਾਅ ਹੋਇਆ ਤੇ ਹੁਣ ਐਪਸਟੀਨ ਫਾਈਲ ਰਿਲੀਜ਼ ਕਰਨ ਦੇ ਲਈ ਟਰੰਪ ਹੁਣਾਂ ਦੇ ਵਿਰੁੱਧ ਹੋਣ ਦੇ ਕਰਕੇ ਹੁਣ ਉਹਨਾਂ ਨੂੰ ਜਿਹੜੀਆਂ ਹੋਰ ਅਸੈਸੀਨੇਸ਼ਨ ਅਟੈਂਪਟਸ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਜਿਹੜੇ ਆ ਉਹਦੀਆਂ ਕਈ ਵਿਚਾਰਕ ਜਿਹੜੀਆਂ ਗੱਲਾਂ ਦੇ ਨਾਲ ਸਹਿਮਤ ਨਹੀਂ ਵੀ ਹੋ ਸਕਦੇ, that's okay, ਇਹ ਨਾਰਮਲ ਗੱਲ ਆ। ਦੁਨੀਆ ਦੇ ਵਿੱਚ ਹਰ ਇੱਕ ਦਾ ਹਰ ਇੱਕ ਦੇ ਨਾਲ ਨਹੀਂ ਬਣਦੀ, ਉਹਨਾਂ ਦੇ ਵਿਚਾਰਕ ਮਤਭੇਦ ਜਿਹੜੇ ਉਹ ਰਹਿੰਦੀ ਆ, ਪਰ ਉਸ ਨੂੰ ਜਿਹੜੀ ਉਹ ਮਾਰਨ ਦੀ ਜਿਹੜੀ ਗੱਲ ਕਰਨੀ, ਟ੍ਰੇਟਰ ਜਿਹੜਾ ਆ ਉਸ ਨੂੰ ਕਹਿੰਦੇ ਵੀ ਕਹਿ ਰਹੇ ਆ, ਤੇ ਉਹਦੇ ਬਾਰੇ ਜਿਹੜੀ ਉਹ ਗੱਲ ਜਿਹੜੀ ਉਹ ਸਾਹਮਣੇ ਆਈ ਆ। ਇਹ ਪਹਿਲੀ ਵਾਰੀ ਨਹੀਂ ਹੋਇਆ, ਉੱਦਾਂ ਇਸ ਦੀ ਪਹਿਲਾਂ ਵੀ ਇਸ ਦੇ ਘਰਾਂ ਨੂੰ ਜਿਹੜਾ ਸਵਾਟ ਆ ਉਹ ਹੋ ਚੁੱਕੇ ਹੈਗੇ ਆ। ਪਾਈਪ ਬੰਬ ਥ੍ਰੈਟ ਦੀ ਜਿਹੜੀ ਚਰਚਾ ਆ ਉਹ ਵੀ ਚੱਲ ਰਹੀ ਆ, ਕਹਿੰਦੇ ਵੀ ਉਹਦੇ ਘਰ ਨੂੰ ਜਿਹੜਾ ਉਹ ਲੈ ਕੇ ਉਹਦੇ ਉਲਟ ਇਦਾਂ ਦੇ ਜਿਹੜੇ ਖਤਰੇ ਆ ਉਹ ਬਣੇ ਪਏ ਆ। ਸੋ ਪਿਛਲੇ ਹਫਤੇ ਦੇ ਵਿੱਚ ਮਾਰਜਰੀ ਟੇਲਰ ਗ੍ਰੀਨ ਤੇ ਜਿਹੜੇ ਟਰੰਪ ਆ ਉਹਨਾਂ ਦਾ ਤੋੜ ਵਿਛੋੜਾ ਇੱਕ ਹਿਸਾਬ ਦੇ ਨਾਲ ਸੰਬੰਧਾਂ ਦਾ ਇੱਕ ਦੂਜੇ ਦੇ ਸਾਥ ਦਾ ਜਿਹੜਾ ਆ ਉਹ ਹੋ ਚੁੱਕਾ ਆ। ਤੇ ਕੱਲ ਹੀ ਜਿਹੜਾ ਮਾਰਜਰੀ ਟੇਲਰ ਗ੍ਰੀਨ ਆ ਉਸਨੇ ਇਹ ਗੱਲ ਆਖੀ ਸੀ ਵੀ ਉਸ ਨੂੰ ਜਿਹੜਾ ਮਾਰਨ ਦੀਆਂ ਧਮਕੀਆਂ ਜਿਹੜੀਆਂ ਆ ਉਹ ਮਿਲ ਰਹੀਆਂ ਆ, ਸੋ ਥ੍ਰੈਟਸ ਜਿਹੜੇ ਆ ਉਸ ਨੂੰ ਆ ਰਹੇ ਨੇ। ਤੇ ਉਹਨੇ ਕਿਹਾ ਵੀ "Hotbed of threats against me are being fueled and egged on by the most powerful man in the world." Trump ਹੁਣਾਂ ਦਾ ਨਾਮ ਲਏ ਬਿਨਾ ਉਹਨਾਂ ਨੇ ਜਿਹੜਾ ਉਹ ਦੱਸਿਆ ਵੀ ਸਭ ਤੋਂ ਜਿਹੜਾ ਤਾਕਤਵਰ ਇਨਸਾਨ ਇਸ ਟਾਈਮ ਦੁਨੀਆ ਦੇ ਵਿੱਚ ਆ, ਉਹਦੇ ਜਿਹੜੇ ਸਪੋਰਟਰ ਆ ਉਹਨਾਂ ਦੇ ਦੁਆਰਾ ਜਿਹੜੇ ਇਹ ਉਹਨਾਂ ਨੂੰ ਧਮਕੀਆਂ, ਮਾਰਨ ਦੀਆਂ ਧਮਕੀਆਂ ਜਿਹੜੀਆਂ ਆ ਉਹ ਇਸ ਟਾਈਮ ਸਾਹਮਣੇ ਜਿਹੜੀਆਂ ਉਹ ਆ ਰਹੀਆਂ ਹੈਗੀਆਂ ਆ। ਇਸ ਤੋਂ ਪਹਿਲਾਂ ਮਾਰਜਰੀ Taylor ਗ੍ਰੀਨ ਨੇ 2021 ਦੇ ਵਿੱਚ ਵੀ ਇਦਾਂ ਹੀ ਜਿਹੜਾ ਉਹ ਕਿਹਾ ਸੀਗਾ ਵੀ ਉਸ ਨੂੰ ਡੈਥ ਥ੍ਰੈਟਸ ਜਿਹੜੇ ਆ, ਮਾਰਨ ਦੀਆਂ ਧਮਕੀਆਂ ਜਿਹੜੀਆਂ ਆ, ਉਹ ਮਿਲੀਆਂ ਸੀ, ਜਦ ਉਸ ਨੇ ਇੱਕ ਬਾਈਪਾਰਟੀਜ਼ਨ ਇਨਫਰਾਸਟ੍ਰਕਚਰ ਬਿੱਲ ਉਸ ਟਾਈਮ ਦੇ ਉੱਤੇ ਰਾਸ਼ਟਰਪਤੀ ਬਾਈਡਨ ਹੋਣਾ ਦੇ ਕਾਰਜਕਾਲ ਦੇ ਵਿੱਚ ਉਸ ਦੀ ਇਸ ਨੇ ਸਪੋਰਟ ਕੀਤੀ ਸੀਗੀ।